ਹਾਂਜੀ ਬਾਈ ਜੀ, ਪਿਆਰ ਭਰੀ ਸਤਿ ਸ੍ਰੀ ਅਕਾਲ।
ਮੂਹਰੇ ਲਾ ਲਾ, ਇੱਥੇ ਮੂਹਰੇ,
ਮੁੱਲਾਂਪੁਰ ਬੱਕਰੀਆਂ ਦੀ ਮੰਡੀ ਤੇ ਖੜਿਆਂਗੇ, ਫਿਰੋਜ਼ਪੁਰ ਰੋਡ, ਗੁਰਦੁਆਰਾ ਮੁਸਕੀਆਣਾ ਸਾਹਿਬ ਦੇ ਬਿਲਕੁਲ ਨੇੜੇ ਉੱਥੇ ਮੰਡੀ ਲੱਗਦੀ ਹੈਗੀ।
ਇੱਥੇ ਲਾ ਲਾ, ਥੱਲੇ ਰੱਖ ਲੈ ਮੂਹਰੇ ਥੋੜਾ ਜਿਹਾ।
ਤੇ ਅੱਜ ਆਪਾਂ ਇੱਥੇ ਪਹੁੰਚਾਂਗੇ, ਹਰੇਕ ਸ਼ਨੀਵਾਰ ਨੂੰ ਮੰਡੀ ਲੱਗਦੀ ਹੈਗੀ, ਜ਼ਿਲ੍ਹਾ ਲੁਧਿਆਣਾ ਪੈ ਜਾਂਦਾ। ਬਾਬਾ ਸੁਰਿੰਦਰਪਾਲ ਸਿੰਘ ਜੀ ਖਾਲਸਾ ਆਪਣੇ ਨਾਲ ਖੜੇ ਨੇਗੇ, ਗੱਲਬਾਤ ਕਰਦੇ ਆ ਇਹਨਾਂ ਦੇ ਨਾਲ। ਮੰਡੀ ਦਾ ਪ੍ਰਬੰਧ ਇਹੀ ਚਲਾਉਂਦੇ ਨੇ। ਜ਼ਿਆਦਾ ਜਾਣਕਾਰੀ ਲਈ ਆਪਾਂ ਇਹਨਾਂ ਦੀ ਸਕਰੀਨ ਤੇ ਨੰਬਰ ਵੀ ਦੇ ਰਹੇ ਹਾਂਗੇ, ਗੱਲਬਾਤ ਕਰ ਸਕਦੇ ਹੋ। ਮਾਲ ਦਿਖਾਉਂਦੇ ਤੁਹਾਨੂੰ ਕੀ ਕੀ ਆ ਤੇ ਉਹਦੀ ਬਾਬਤ ਆਪਾਂ ਹੁਣ ਗੱਲਬਾਤ ਕਰਕੇ ਅੱਗੇ ਵੀ ਵਧਾਂਗੇ। ਬਾਬਾ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ। ਬਹੁਤ ਬਹੁਤ ਧੰਨਵਾਦ ਆਪ ਜੀ ਦਾ, ਇਲਤੀ ਲਾਣੇ ਵਾਲੇ ਸਾਰੇ ਮੇਰੇ ਵੀਰਾਂ ਦਾ, ਜਿੰਨੀ ਟੀਮ ਪਹੁੰਚੀ ਆ ਸਾਡੇ ਮੁੱਲਾਂਪੁਰ ਬੱਕਰਾ ਮੰਡੀ ਤੇ, ਸਾਰਿਆਂ ਦਾ ਧੰਨਵਾਦ।
ਠੀਕ ਹੈ ਜੀ। ਬਾਬਾ ਜੀ, ਆਪਣੀ ਮੰਡੀ ਤੇ ਮਾਲ ਕਿਸ ਤਰ੍ਹਾਂ ਦਾ ਮਿਲ ਜਾਂਦਾ ਹੈਗਾ ਜਿਹੜੇ ਬਾਈ ਨੇ?
ਮਾਲ ਪੂਰੀ ਟੌਪ ਕੁਆਲਿਟੀ ਮਿਲਦੀ ਹੈ ਜੀ। ਤੁਸੀਂ ਪਿਛਲੇ ਹਫਤੇ ਵੀ ਦੇਖਿਆ ਵੀ ਜਿਵੇਂ ਡਾਕਟਰ ਸਾਹਿਬ ਆਏ ਸੀਗੇ ਲੌਂਗੋਵਾਲ ਤੋਂ, ਉਹਨਾਂ ਨੇ ਵੀ ਦੱਸਿਆ ਵੀ ਇਸ ਏਰੀਏ ਨੂੰ ਸਮਝਾਉਣ ਦੀ ਲੋੜ ਨਹੀਂ, ਬਹੁਤ ਵਧੀਆ ਕੁਆਲਿਟੀ ਦੇ।
ਜੀ। ਹੂੰ
ਜਿੱਦਾਂ ਹੁਣ ਤੁਸੀਂ ਆਹ ਵੀ ਦੇਖ ਸਕਦੇ ਹੋ ਕਿ ਬੱਚੇ ਹੁਣ ਪੈਦਾ ਹੋਏ ਆ, ਬੱਕਰੀ ਸੂਈ ਆ, ਇਹ ਟੌਪ ਕੁਆਲਿਟੀ ਦੀ ਬੱਕਰੀ ਆ, ਬੀਟਲ ਨਸਲ ਦੇ ਵਿੱਚ ਆਉਂਦੀ ਆ। ਇਹਦੇ ਬੱਚਿਆਂ ਦੀ ਕੁਆਲਿਟੀ ਦੇਖੋ ਤੁਸੀਂ ਕਿੰਨੇ ਟੌਪ ਦੀ ਆ।
ਜੀ,
ਸਿਰਫ ਇਹ ਹਜੇ ਸਮਝ ਲਓ ਵੀ ਵੱਧ ਤੋਂ ਵੱਧ ਅੱਧੇ ਘੰਟੇ ਦੇ ਬੱਚੇ ਨੇ, ਅੱਧਾ ਘੰਟਾ ਹੈ ਬੱਕਰੀ ਸੂਈ ਨੂੰ, ਤੇ ਇਹਨਾਂ ਨੂੰ ਛੱਡੋ ਤੇ ਬੱਚੇ ਹੁਣ ਵੀ ਆਪਦਾ ਜਾਣੀ ਕਿ ਮੂੰਹ ਮਾਰਦੇ ਨੇ, ਵਧੀਆ ਹੁੰਦੜੇ ਵਾਲੇ ਬੱਚੇ ਨੇ। ਤੇ ਕੁਆਲਿਟੀ ਦੇਖੋ ਇਹਨਾਂ ਦੀ ਕਿੰਨੀ ਵਧੀਆ। ਜਿਹੜਾ ਇਹਨਾਂ ਦਾ ਬਾਪ ਸੀਗਾ ਜੀ, ਉਹ ਰਿਆਸਤ ਅਲੀ ਰਾਮਗੜ੍ਹ ਨੇ ਮੇਰੇ ਤੋਂ ਹੀ ਖਰੀਦਿਆ ਸੀਗਾ, ਡੱਬੇ ਕਲਰ ਦਾ।
ਠੀਕ ਹੈ ਜੀ।
ਉਹ ਚਾਰ ਦੰਦ ਦੇ ਵਿੱਚ ਬਿਆਲੀ ਇੰਚ ਉਹਦੀ ਕੱਦ ਸੀਗਾ, ਬਿਆਲੀ ਪਲੱਸ ਉਹਦਾ ਹਾਈਟ ਸੀਗੀ ਉਹਦੀ, ਤੇ ਬਹੁਤ ਵਧੀਆ ਬੱਚੇ ਨੇ।
ਠੀਕ ਹੈ ਜੀ।
ਉਹਨਾਂ ਤੋਂ ਮੈਂ ਗਾਹਾਂ ਬੱਕਰੀ ਇਹ ਲੈ ਕੇ ਆਇਆ ਸੀਗਾ, ਹੋ ਗਏ ਮੈਨੂੰ ਮਹੀਨਾ ਕੇ ਬੱਕਰੀ ਲਈ ਨੂੰ।
ਹੂੰ
ਹੁਣ ਵੀ ਇਹ ਵੀਰ ਖਰੀਦਦੇ ਨੇ ਬੱਕਰੀ, ਵਿਦੇਸ਼ਾਂ 'ਚ ਮੇਰਾ ਵੀਰ ਬੈਠਾ ਵਾ, ਤੁਹਾਡੀ ਇਹ ਵੀਡੀਓ ਵੇਖਦੇ ਨੇ, ਹਰ ਵੀਡੀਓ ਵੇਖਦੇ ਨੇ। ਇਹ ਉਹਨਾਂ ਨੇ ਮੁੰਡੇ ਭੇਜੇ ਆ ਇਹ ਬੱਕਰੀ ਉਹਨਾਂ ਵਾਸਤੇ, ਮੈਂ ਉਹਨਾਂ ਨੂੰ ਦੱਸਤੀ ਵੀ ਇੰਨੇ ਦੀ ਮਿਲ ਸਕਦੀ ਆ।
ਠੀਕ ਹੈ ਜੀ।
ਵੈਸੇ ਇਹਦਾ ਮੁੱਲ ਆ ਜਿਹੜਾ, ਜੇ ਮੈਂ ਆਮ ਬੰਦੇ ਨੂੰ ਕਰਾਂ ਤਾਂ ਪੰਤਾਲੀ ਹਜ਼ਾਰ ਰੁਪਇਆ ਮੁੱਲ ਆ ਇਹਦਾ। ਤੇ ਇਹਨਾਂ ਵੀਰਾਂ ਨੂੰ ਮੈਂ ਦੱਸਤਾ ਵੀ ਤੁਹਾਨੂੰ ਇੰਨੇ ਦੀ ਬੱਕਰੀ ਦਊਂਗਾ, ਕਿਉਂਕਿ ਮੇਰੇ ਵਿਸ਼ਵਾਸ ਤੇ ਇਹਨਾਂ ਨੇ ਭੇਜਿਆ ਬੰਦਿਆਂ ਨੂੰ, ਤੇ ਜਿਹੜੀ ਚੀਜ਼ ਮੈਂ ਦਊਂਗਾ ਮੈਂ ਉਹਦੀ ਫੁੱਲ ਗਾਰੰਟੀ ਲਊਂਗਾ।
ਠੀਕ ਹੈ ਜੀ।
ਇਹਦੇ ਥਣ ਵਿੱਚ ਇਹਦੇ ਕੋਈ ਹੋਰ ਸਾਈਡ ਇਫੈਕਟ ਇਹਦਾ ਹੋਵੇ ਤੇ ਉਹ ਮੇਰੀ ਫੁੱਲ ਜ਼ਿੰਮੇਵਾਰੀ ਹੋਊ।
ਠੀਕ ਹੈ ਜੀ।
ਮੇਰੇ ਘਰੇ ਪੰਜ ਦਿਨ ਬੱਕਰੀ ਖੜਾ ਕੇ ਚੋ ਲੈਣ, ਜੋ ਮਰਜ਼ੀ ਕਰ ਲੈਣ, ਮੇਰੀ ਗਾਰੰਟੀ ਹੋਊਗੀ ਫੁੱਲ।
ਇਹ ਬਾਈ ਸੂਈ ਹੋਈ ਬੱਕਰੀ ਮੰਗ ਰਹੇ ਸੀਗੇ?
ਨਹੀਂ ਜੀ, ਇਹ ਗੱਬਣ ਮੰਗ ਰਹੇ ਆ, ਗੱਬਣ ਇਹਨਾਂ ਨੂੰ ਦੇਣੀਆਂ। ਹੋਰ ਵੀ ਦਿਖਾਈਆਂ ਬੱਕਰੀਆਂ ਨੂੰ ਦਿਖਾਉਂਦੇ ਆ ਇਹਨਾਂ ਨੂੰ, ਫੈੜ ਪੱਠਾ ਵੀ ਜੇ ਪਸੰਦ ਆ ਗਈ ਉਹ ਵੀ ਦਵਾਂਗੇ, ਸਾਡੇ ਕੋਲ ਹੈਗੀਆਂ।
ਹੂੰ
ਤੇ ਹੋਰ ਵੀ ਮੇਲੇ 'ਚ ਇਹਨੂੰ ਮੈਂ ਦਿਖਾਈਆਂ ਨੇ, ਤੇ ਜੇ ਉਹਨੇ ਮੇਲੇ 'ਚੋਂ ਵੀ ਫਿੱਟ ਆਉਂਦੀ ਆ, ਉਹ ਵੀ ਆਪਾਂ ਵਧੀਆ ਬੰਦੇ ਤੋਂ, ਜੇ ਕੋਈ ਬੰਦਾ ਗਾਰੰਟੀ ਦਿੰਦਾ ਤਾਂ ਆਪਾਂ ਪੈਸੇ ਪੂਰੇ ਲਵਾ ਕੇ ਇਹਨਾਂ ਨੂੰ ਮਾਲ ਲੈ ਕੇ ਦੇਵਾਂਗੇ।
ਠੀਕ ਹੈ ਜੀ।
ਹਾਂਜੀ
ਲਓ ਆਪਾਂ ਮਦਦ ਕਰਦੇ ਨੇ ਜਿਹੜਾ ਬੰਦਾ ਅਣਜਾਣ ਮੰਡੀ ਤੇ ਪਹੁੰਚਦਾ।
ਹਾਂਜੀ, ਜਿਹੜਾ ਅਣਜਾਣ ਆਊਗਾ ਜੀ, ਅਸੀਂ ਖੁਦ ਇਹਨਾਂ ਨੇ ਬਾਹਰੋਂ ਮੈਨੂੰ ਕਾਲ ਕੀਤੀ ਹੈ, ਇਹਨਾਂ ਦੇ ਰਿਸ਼ਤੇਦਾਰ ਆ, ਫਾਦਰ ਸਾਹਿਬ ਨੇ ਜਾਂ ਚਾਚੇ ਤਾਏ ਨੇ, ਉਹ ਕਹਿੰਦੇ ਬਾਬਾ ਜੀ ਵੀ ਅਸੀਂ ਹੋਰ ਬੰਦਿਆਂ ਤੋਂ ਬਹੁਤ ਮਾਲ ਲਿਆ, ਵੀ ਸਾਡੇ ਨਾਲ ਠੱਗੀ ਲਾਈ।
ਹੂੰ
ਪਰ ਮੈਂ ਕਹਿੰਦਾ ਵੀ ਆ ਸਾਡੇ ਹੱਥ ਦੇ ਵਿੱਚ ਕਾਪੀ ਪੈਨ ਆ, ਜੇ ਅਸੀਂ ਆਪਣੇ ਮਾਲ ਚੋਂ ਦੇਵਾਂਗੇ ਤਾਂ ਸਾਡੀ ਫੁੱਲ ਗਾਰੰਟੀ, ਅਗਰ ਜੇ ਮੇਲੇ ਦੇ ਵਿੱਚੋਂ ਅਸੀਂ ਮਾਲ ਲੈ ਕੇ ਦੇਵਾਂਗੇ ਤਾਂ ਅਸੀਂ ਉਹਦੀ ਵੀ ਗਾਰੰਟੀ ਵਾਲਾ ਮਾਲ ਲੈ ਕੇ ਦੇਵਾਂਗੇ, ਜਿਹੜੇ ਵੀ ਬੰਦੇ ਤੋਂ ਖਰੀਦ ਕੇ ਦੇਵਾਂਗੇ, ਕਿਉਂਕਿ ਬਹੁਤ ਵਧੀਆ ਵੀਰ ਆਉਂਦੇ ਨੇ ਮਾਲ ਲੈ ਕੇ।
ਹੂੰ ਹੂੰ
ਜਿੱਦਾਂ ਰਮਜ਼ਾਨ ਆ ਗਿਆ ਦਾਖੇ ਤੋਂ, ਰਿਆਸਤ ਅਲੀ ਆ ਗਿਆ ਰਾਮਗੜ੍ਹ ਤੋਂ, ਹੀਰਾ ਦਾਖੇ ਤੋਂ ਆ ਗਿਆ, ਹੋਰ ਮੇਰੇ ਵੀਰ ਮਾਨਕਵਾਲ ਤੋਂ ਆਏ ਨੇ, ਕਾਫੀ ਪਿੰਡਾਂ ਤੋਂ ਆਏ ਨੇ ਮਾਲ ਲੈ ਕੇ। ਤੇ ਜਿਹੜੇ ਵੀਰ ਤੋਂ ਵੀ ਅਸੀਂ ਇਹਨਾਂ ਨੂੰ ਮਾਲ ਲੈ ਕੇ ਦੇਵਾਂਗੇ, ਅਸੀਂ ਉਹ ਪੂਰਾ ਤਸੱਲੀ ਬਖਸ਼ ਬਾਕੀ ਤਾਂ ਪ੍ਰਮਾਤਮਾ ਨੂੰ ਪਤਾ ਵੀ ਸੂਣ ਵਾਲੀਆਂ ਦਾ ਵੀ ਕਈ ਵਾਰੀ ਨੁਕਸਾਨ ਹੋ ਜਾਂਦਾ, ਪ੍ਰਮਾਤਮਾ ਨਾ ਕਰੇ, ਪਰ ਜਿਹੜੀ ਸਾਡੀਆਂ ਅੱਖਾਂ ਦੇ ਸਾਹਮਣੇ ਦਿਖਦੀ ਹੋ ਵੀ ਇਹ ਜਾਤ ਵਧੀਆ ਬੀਟਲ ਜਾਂ ਕ੍ਰਾਸ ਬੀਟਲ ਦੇ ਵਿੱਚ ਆ, ਜਿਹਦੇ ਯਾਨੀ ਕਿ ਪਿਓਰ ਦੇ ਜ਼ਿਆਦਾ ਅੰਸ਼ ਹੋਵੇ, ਉਹ ਚੀਜ਼ ਇਹਨਾਂ ਨੂੰ ਲੈ ਕੇ ਦੇਵਾਂਗੇ ਕਿ ਜਿਹੜੇ ਵਿਦੇਸ਼ਾਂ 'ਚ ਬੈਠੇ ਤੁਹਾਡੇ ਚੈਨਲ ਜਰੀਏ ਸਾਡੇ ਤੇ ਵਿਸ਼ਵਾਸ ਕਰਦੇ ਨੇ।
ਬਾਈ ਜੀ ਨੂੰ ਭੱਜ ਉਧਰ ਬੱਕਰੀਆਂ ਦੇਖ। ਬੱਕਰੀਆਂ ਦੇਖ ਉਧਰ ਬਾਈ।
ਹੂੰ
ਮੈਂ ਕਹਿੰਦਾ ਅਸੀਂ ਤੁਹਾਡਾ ਧੰਨਵਾਦ ਕਰਦੇ ਹਾਂ।
ਆਹ ਦੇ ਬੈਠੀ ਇੱਧਰ।
ਨਹੀਂ, ਇਹ ਬੱਕਰੀਆਂ ਵਾਲੇ ਤਾਂ ਵਿਚਾਰੇ ਡੰਡਾ ਚੱਕ ਕੇ ਖੇਤਾਂ ਵਿੱਚ ਚਾਰਨ ਜੋਗੇ ਸੀ, ਇਹਨਾਂ ਨੂੰ ਵਿਦੇਸ਼ਾਂ ਵਿੱਚ ਕੌਣ ਜਾਣਦਾ ਸੀ?
ਹੂੰ
ਅੱਜ ਇਹ ਕਿਸੇ ਟੌਪ ਦੇ ਕਲਾਕਾਰ ਨਾਲੋਂ ਘੱਟ ਨਹੀਂ ਹੈਗੇ ਬੱਕਰੀਆਂ ਵਾਲੇ।
ਹੂੰ
ਉਹ ਸਿਰਫ ਤੁਹਾਡੀ ਬਦੌਲਤ, ਤੁਹਾਡੇ ਚੈਨਲ ਦੇ ਬਦੌਲਤ ਆ। ਇਹਨਾਂ ਦੇ ਦੇਖੋ ਵਿਦੇਸ਼ਾਂ ਵਿੱਚ ਬੈਠੇ ਇਹ ਨਸਲ ਤੇ ਡਿਪੈਂਡ ਹੋ ਗਿਆ, ਨਸਲ ਬਈ ਵੀਰ ਉੱਥੇ ਸੈੱਟ ਕਰ ਸਕਦੇ ਨੇ ਵੀ ਆਹ ਚੀਜ਼ ਲੈ ਲਓ ਜੀ, ਬਹੁਤ ਵਧੀਆ।
ਹੂੰ
ਜਿਹੜੇ ਹੁਣ ਇਹਦੇ ਅੱਜ ਬੱਚੇ ਵੀ ਨੇ, ਜੇ ਮੈਂ ਇਹਨਾਂ ਨੂੰ ਸੇਲ ਕਰਦਾ, ਜਿਸ ਤਰ੍ਹਾਂ ਮੇਰੇ ਮੈਂ ਘਰ ਦੇ ਵਿੱਚ ਬੱਚੇ ਸੇਲ ਕਰ ਦਿੰਦਾ, ਮੈਂ ਪੰਜ ਹਜ਼ਾਰ ਤੋਂ ਘੱਟ ਬੱਚਾ ਨਹੀਂ ਦਿੰਦਾ ਜੰਮਦਾ।
ਠੀਕ ਹੈ ਜੀ।
ਜਿਹੜੇ ਬੱਚੇ ਨੇ ਦਸ ਹਜ਼ਾਰ ਦੇ ਤਾਂ ਬੱਚੇ ਹੀ ਆ ਜੀ, ਨਾਰਮਲ ਰੇਟ 'ਚ ਇਹਨਾਂ ਨੂੰ ਬੱਕਰੀ ਮਿਲਦੀ ਆ, ਜਿਹੜੀ ਇਹਨਾਂ ਮੈਂ ਦੱਸਿਆ ਗੁਪਤ ਭਾਅ ਵੀ ਤੁਹਾਡੇ ਕਰਕੇ।
ਠੀਕ ਹੈ ਜੀ।
ਜੇ ਆਮ ਬੰਦਾ ਕੋਈ ਆ ਜਾਏ ਪੰਤਾਲੀ ਹਜ਼ਾਰ ਵੀ, ਮੈਂ ਤੁਹਾਨੂੰ ਦੱਸਿਆ ਪੰਤਾਲੀ ਲੈਣਾ, ਪਿਛਲੇ ਪਾਸੇ ਆਪਾਂ ਵੇਚੀ ਆ ਮੰਡੀ ਤੇ ਸਾਢੇ ਪੰਤਾਲੀ ਹਜ਼ਾਰ ਦੀ ਬੱਕਰੀ ਦਿੱਤੀ ਰਿਆਸਤ ਅਲੀ ਨੂੰ, ਠੀਕ ਹੈ ਨਾ?
ਹੂੰ
ਉਹਦੇ ਮਗਰ ਇੱਕ ਬੱਚਾ ਦਿੱਤਾ ਉਹਨਾਂ ਨੂੰ, ਤੇ ਇਹ ਬੱਕਰੀ ਦਵਾਂਗੇ ਇਹਨਾਂ ਨੂੰ, ਦੋਨੇ ਬੱਚੇ ਇਹਨਾਂ ਦੇ ਆ, ਜੇ ਇਹਨਾਂ ਨੂੰ ਫਿੱਟ ਆ ਬੱਕਰੀ 'ਚ ਕੋਈ ਵੀ ਸਾਈਡ ਇਫੈਕਟ ਨਹੀਂ। ਵੀਡੀਓ ਦੇ ਵਿੱਚ ਖੜੇ ਆਪਾਂ ਦੱਸ ਰੱਖਦੇ ਤੁਹਾਨੂੰ ਵੀ ਬਹੁਤ ਟੌਪ ਕੁਆਲਿਟੀ ਹੈ, ਦੋਨੇ ਬੱਕਰੇ ਨੇ। ਤੇ ਹੋਰ ਵੀ ਬੱਕਰੀਆਂ ਦਵਾਂਗੇ ਇਹਨਾਂ ਨੂੰ, ਤੇ ਜਿਵੇਂ ਵੀ ਇਹ ਕਹਿਣਗੇ ਉਵੇਂ ਇਹਨਾਂ ਦੀ ਹੈਲਪ ਕਰਾਂਗੇ।
ਵਾਹ ਜੀ ਵਾਹ।
ਹੋਰ ਵੀ ਕਿਸੇ ਵੀਰ ਨੇ ਆਉਣਾ, ਵੀਡੀਓ ਦੇਖ ਕੇ ਸਾਡੇ ਤੇ ਵਿਸ਼ਵਾਸ ਹੈ ਤੁਹਾਨੂੰ, ਤਾਂ ਜ਼ਰੂਰ ਆਓ ਮੰਡੀ ਦੇ ਉੱਤੇ, ਤੇ ਅਸੀਂ ਜਿੱਥੇ ਤੱਕ ਵੀ ਹੋਵੇ ਤੁਹਾਡੀ ਫੁੱਲ ਹੈਲਪ ਕਰਾਂਗੇ।
ਬਾਬਾ ਜੀ, ਉਹ ਪੱਠ ਤਾਂ ਨਹੀਂ ਸੇਲ ਲੱਗੀ ਜਿਹੜੀ ਆਪਾਂ ਉਹ ਦਿਖਾ ਰਹੇ ਹਾਂਗੇ?
ਨਹੀਂ ਜੀ ਨਹੀਂ, ਉਹ ਨਹੀਂ ਸੇਲ ਹੈਗੀ ਜੀ, ਉਹ ਪੱਠ ਮੈਂ ਆਪ ਖਰੀਦ ਕੇ ਲਿਆਇਆ ਜੀ।
ਠੀਕ ਹੈ ਜੀ। ਠੀਕ ਹੈ ਜੀ। ਆਪਣੇ ਮਾਲ ਦੇ ਵਿੱਚੋਂ ਜੇ ਗੱਲਬਾਤ ਕਰੀਏ ਵੀ ਹੈਗਾ ਕੁਛ ਸੇਲ ਦੇ ਲਈ?
ਹਾਂਜੀ ਹਾਂਜੀ ਹਾਂਜੀ, ਸੇਲ ਦੇ ਲਈ ਕਈ ਜਾਨਵਰ ਨੇ ਜੀ, ਦਿਖਾ ਸਕਦੇ ਹਾਂ ਜੀ ਆਪਾਂ।
ਆ ਦਿਖਾਈਏ, ਆ ਜਾਓ ਆਜੋ ਬਾਈ, ਦਿਖਾ ਰਹੇ ਹਾਂਗੇ ਤੁਹਾਨੂੰ ਮਾਲ। ਤੇ ਪਹਿਲਾਂ ਮੈਂ ਬਾਬਾ ਜੀ ਦਾ ਮਾਲ ਦਿਖਾ ਦਾਂ ਕਿਉਂਕਿ ਇਹਨਾਂ ਨੇ ਵੀ ਵੇਚਣਾ ਹੁੰਦਾ ਗਾ।
ਆਹ ਪੱਠ ਵੀ ਗੱਭਣ ਆ ਜੀ ਦੂਜੇ ਸੂਏ ਲਈ, ਆਹ ਦੂਜੇ ਸੂਏ ਨੂੰ ਗੱਭਣ ਆ ਜੀ ਪੱਠ, ਬੁਰਕਨੀ ਬਹੁਤ ਚੰਗੀ ਆ।
ਹੂੰ
ਇਹ ਜਦੋਂ ਪਹਿਲੇ ਸੂਏ ਲਈ ਗੱਭਣ ਸੀਗੀ ਉਦੋਂ ਰਿਆਸਤ ਅਲੀ ਮੰਗਦਾ ਸੀਗਾ, ਨਜ਼ੀਰ ਖਾਨ ਵੀ ਇਸ ਨੂੰ ਮੰਗਦਾ ਸੀਗਾ।
ਹੂੰ
ਹੁਣ ਇਹ ਦੂਜੇ ਸੂਏ ਨੂੰ ਗੱਭਣ ਆ ਜੀ ਪੱਠ, ਇਹ ਵੀ ਦੇ ਦਿਆਂਗੇ ਆਪਾਂ, ਇਹ ਵੀ ਸੇਲ ਤੇ ਆ।
ਠੀਕ ਹੈ ਜੀ।
ਤੇ ਪਲੂਣ ਫੈੜ ਪੱਠਾਂ ਵੀ ਹੈਗੀਆਂ ਮੇਰੇ ਕੋਲੇ। ਆਹ ਵੀ ਬੱਕਰੀ ਸੇਲ ਤੇ ਆ ਜੇ ਕਿਸੇ ਨੂੰ ਲੋਟ ਆ, ਆਹ ਵੀ ਬੱਕਰੀ ਸੇਲ ਤੇ ਆ। ਤੇ ਆਹ ਖੜੀ ਆ ਪਲੂਣ ਪੱਠ ਸੂਣ ਵਾਲੀ ਕਾਲੇ ਰੰਗ ਦੀ ਜੀ, ਠੀਕ ਹੈ ਨੀ, ਉਹ ਵੀ ਸੇਲ ਤੇ ਆ, ਉਹ ਵੀ ਦੱਸਤਾ ਵੀਰਾਂ ਨੂੰ ਇਹਨਾਂ ਨੂੰ।
ਹੂੰ ਲਓ ਬਾਈ। ਹੂੰ
ਤੇ ਆਹ ਬੱਕਰੀ ਵੀ ਸੇਲ ਤੇ ਆ ਜਿਹੜੀ ਆ ਆਉਂਦੀ ਆ, ਇਹ ਤੀਜੇ ਸੂਏ ਲਈ ਗੱਭਣ ਆ, ਇਹ ਵੀ ਬਹੁਤ ਚੰਗੀ ਬੱਕਰੀ ਆ। ਯਾਨੀ ਮਾਲ ਕਾਫੀ ਆ ਜੀ ਆਪਣੇ ਕੋਲੇ, ਇਹੋ ਜਿਹੀ ਗੱਲ ਨਹੀਂ ਹੈ। ਜਿਹੋ ਜਿਹਾ ਬੰਦੇ ਨੂੰ ਚਾ ਚਾਹੁੰਦਾ ਬੰਦਾ, ਬੱਕਰੀਆਂ ਹਲਕੇ ਮੁੱਲ ਵਾਲੀਆਂ ਵੀ ਦੇ ਸਕਦੇ ਆ, ਭਾਰੇ ਮੁੱਲ ਵਾਲੀਆਂ ਵੀ। ਜੇ ਅਗਲੇ ਜਿਵੇਂ ਅਗਲਾ ਕਹਿੰਦਾ ਜੀ ਸਾਨੂੰ ਬੀਟਲ ਚਾਹੀਦੀ ਆ ਜੀ, ਹੁਣ ਆਹ ਜਿਹੜੀ ਪੱਠ ਆ ਇਹਨੂੰ ਜਿੱਥੇ ਮਰਜ਼ੀ ਖੜਾ ਲਓ, ਠੀਕ ਹੈ ਕਿ ਨਹੀਂ?
ਹੂੰ ਹੂੰ
ਬੂਰਕਨੀ ਪੱਠ ਆ, ਬਹੁਤ ਸੋਹਣੀ ਪੱਠ ਆ, ਕੱਦ ਕਾਠ ਵੀ ਮੇਰਾ ਕਹਿੰਦਾ ਵੀ ਇਹਦਾ ਅਠੱਤੀ ਤੋਂ ਉਨਤਾਲੀ ਪਲੱਸ ਕੱਦ ਹੋਊਗਾ, ਠੀਕ ਹੈ ਨੀ।
ਹੂੰ
ਏਡੇ ਕੱਦ ਵਾਲੀਆਂ ਪੱਠਾਂ ਨਹੀਂ ਲੱਭਦੀਆਂ ਹੈਗੀਆਂ, ਜਿੱਦਾਂ ਉਹ ਪੱਠ ਤੁਹਾਨੂੰ ਦਿਖਾਈ ਆ, ਉਹ ਵੀ ਸੈਂਤੀ ਤੋਂ ਅਠੱਤੀ ਪਲੱਸ ਕੱਦ ਆ ਉਹਦਾ, ਪਲੂਣ ਪੱਠ ਜਿਹੜੀ ਸੋਹਣੀ ਆ, ਠੀਕ ਹੈ ਨੀ।
ਜੀ।
ਆਹ ਬੈਠੀ ਆ ਨਾਗਰੀ, ਇਹ ਵੀ ਗੱਭਣ ਆ, ਭਲਿਆਟ ਗੱਭਣ ਆ, ਇਹ ਵੀ ਦੇ ਦਿਆਂਗੇ ਜੇ ਕਿਸੇ ਬੰਦੇ ਨੂੰ ਲੋੜ ਆ। ਉਹ ਡੱਬੀ ਪੱਠ ਖੜੀ ਆ, ਪਲੂਣ ਪੱਠ ਆ ਜੀ, ਉਹਦੇ ਬੱਚੇ ਮਰ ਗਏ ਸੀ, ਦੁਬਾਰਾ ਫੇਰ ਗੱਭਣ ਆ ਉਹ, ਉਹ ਗੱਭਣ ਭਲਿਆਟ ਆ, ਉਹ ਵੀ ਸੇਲ ਤੇ ਆ, ਕੋਈ ਵੀ ਬੰਦੇ ਨੂੰ ਚਾਹੀਦੀ ਉਹ ਵੀ ਦੇ ਸਕਦੇ ਆ।
ਹੂੰ ਲਓ ਬਾਈ।
ਤੇ ਆਪਾਂ ਹੁਣ ਤੁਹਾਨੂੰ ਮਰਵਾਉਂਦੇ ਹਾਂ ਗੰਡੀ ਦੀ ਮੰਡੀ।
ਇੱਥੋਂ ਫਲੂਣ ਪੱਠ ਲਈ ਪੁੱਤ ਫੜ ਕੇ, ਲਾਲ ਜੀ ਕਿੱਥੇ ਆ?
ਇੱਕ ਮਿੰਟ। ਤੇ ਵੀਰੋ, ਤੁਹਾਨੂੰ ਹੁਣ ਲੈ ਚੱਲਦੇ ਹਾਂ ਮੰਡੀ ਦੇ ਵਿੱਚ ਦਿਖਾਉਣ ਦੇ ਲਈ ਕੀ ਕੀ ਜਾਨਵਰ ਨੇ, ਕੀ ਕੀ ਗੱਲਬਾਤ ਹੈਗੀ, ਤੇ ਉੱਥੋਂ ਆਪਾਂ ਗੱਲਬਾਤ ਕਰਾਂਗੇ ਵੀਰਾਂ ਦੇ ਨਾਲ ਤੇ ਰੇਟ ਵੀ ਆਪਾਂ ਪੁੱਛਦੇ ਰਹਾਂਗੇ। ਧੰਨਵਾਦ ਬਾਬਾ ਜੀ।
ਬਹੁਤ ਬਹੁਤ ਧੰਨਵਾਦ ਜੀ।
ਆਜੋ ਵੀਰੋ। ਲਓ ਬਾਈ, ਗੱਲਬਾਤ ਕਰਦੇ ਹਾਂ ਆਪਣੇ ਬਾਈ ਨਾਲ। ਹਰੇਕ ਮੰਡੀ ਦੇ ਤਕਰੀਬਨ ਇਹ ਪਹੁੰਚਦੇ ਹੁੰਦੇ ਨੇ। ਪਿਛਲੀ ਮੰਡੀ ਰੁੱਸ ਵੀ ਗਿਆ ਸੀ, ਕਹਿੰਦਾ ਮੇਰੀ ਵੀਡੀਓ ਨਹੀਂ ਬਣਾਈ।
ਨਹੀਂ, ਉਹ ਤਾਂ ਜ਼ਰੂਰੀ ਸੀ।
ਅੱਜ ਹੁਣ ਤਾਂ ਇਹ ਮਨਾਇਆ ਹੋਇਆ, ਕੁਝ ਕਹਿੰਦਾ ਨਹੀਂ ਹੈਗਾ ਆਪਾਂ ਨੂੰ।
ਨਹੀਂ, ਆਪਾਂ ਤੁਹਾਡੇ ਨਾਲ ਕਾਹਤੋਂ ਰੁੱਸ।
ਹੋਰ ਕੀ ਹਾਲ ਆ ਬਾਈ ਜੀ?
ਠੀਕ ਹੈ ਵੀਰ ਜੀ, ਤੁਹਾਡਾ ਧੰਨਵਾਦ।
ਠੀਕ ਹੋ? ਧੰਨਵਾਦ।
ਹਾਂ, ਆਪਣਾ ਪਿੰਡ ਚੱਕ ਕਲਾਂ।
ਪਿੰਡ ਕਿਹੜਾ ਆਪਣਾ ਵੈਸੇ? ਚੱਕ ਕਲਾਂ।
ਹੂੰ।
ਕਿੰਨੇ ਨਗ ਲਿਆਂਦੇ ਨੇ ਅੱਜ?
ਆਪਾਂ ਤਿੰਨ ਹੀ ਲਿਆਂਦੇ ਆ ਜੀ ਅੱਜ।
ਤਿੰਨ ਲਿਆਂਦੇ ਨੇਗੇ।
ਹਾਂਜੀ।
ਮੁੱਲ ਲਾ ਰਿਹਾ ਤੇ ਕੋਈ?
ਮੁੱਲ ਹਜੇ ਤਾਂ ਬਸ ਦੇਖਭਾਲ ਹੀ ਕਰੀ ਜਾਂਦੇ ਆ।
ਅੱਛਾ, ਕੀ ਲੱਗਦਾ ਵੀ ਲੱਗੂਗਾ ਕਿ ਨਾ?
ਹੂੰ। ਇਹ ਹੁਣ ਮਹਾਰਾਜ ਦੀ ਕਿਰਪਾ, ਜੇ ਬਹਿ ਗਏ ਬਹਿ ਗਏ, ਨਾ ਬਹਿ ਗਏ ਤਾਂ ਘਰੇ ਤਾਂ ਹੈਗਾ ਹੀ ਹੈ।
ਠੀਕ ਹੈ। ਗੱਬਣਾ ਕਿੰਨੀਆਂ ਨੇ ਇਹਨਾਂ ਚੋਂ?
ਆਹ ਗੱਭਣ ਆ, ਹਾਂ, ਲਾਲ ਡੱਬੇ।
ਕਿਹੜੀ ਆ? ਲਾਲ। ਕਿੰਨੇ ਮਹੀਨਿਆਂ ਦੀ?
ਇਹ ਢਾਈ ਤਿੰਨ ਮਹੀਨੇ ਦੀ ਗੱਭਣ।
ਢਾਈ ਤਿੰਨ ਮਹੀਨਿਆਂ ਦੀ ਗੱਭਣਾ। ਤੇ ਉਹ ਦੂਸਰੀਆਂ ਫੰਡਰਾਂ ਨੇ?
ਹਾਂਜੀ। ਉਹ ਤਾਂ ਖਾਲੀ ਆ।
ਕਿੰਨਾ ਕਿੰਨਾ ਮੁੱਲ ਕਰਦੇ ਹੋ ਦੋਵਾਂ ਦਾ, ਉਹਨਾਂ ਦਾ, ਕਾਲੀਆਂ ਦਾ?
ਉਹ ਤਾਂ ਯਾਰ ਬਾਈ ਬਾਰਾਂ ਬਾਰਾਂ ਮੰਗਦੇ ਸੀਗੇ।
ਬਾਰਾਂ ਬਾਰਾਂ ਮੰਗਦੇ ਸੀ।
ਹੂੰ।
ਠੀਕ ਹੈ। ਇੱਕ ਦੇ ਤਾਂ ਇੱਕ ਥਾਂ ਨਹੀਂ ਲੱਗਦਾ ਗਾ,
ਹਾਂ, ਇੱਕੋ ਹੀ ਆ ਉਹਦੇ।
ਇੱਕ ਅੱਧਾ ਜਾਣਾ ਇਹ ਡੇਢ।
ਹਾਂ ਹਾਂ, ਡੇਢ
ਤੇ ਇਹਦਾ ਮੁੱਲ ਕੀ ਆ ਇਹਦਾ?
ਹੈਂ ਜੀ। ਇਹਦਾ ਮੰਗਦੇ ਅਠਾਰਾਂ ਹਜ਼ਾਰ।
ਇਹਦਾ ਅਠਾਰਾਂ ਹਜ਼ਾਰ।
ਹਾਂ,
ਗੱਬਣ ਦੀ ਤਾਂ ਗਾਰੰਟੀ ਜਮਾ।
ਗੱਭਣ ਦੀ ਗਾਰੰਟੀ ਹੈ।
ਠੀਕ ਹੈ। ਦੇਣੀ ਕਿੱਥੇ ਤੱਕ ਆ ਵੈਸੇ?
ਹੂੰ। ਮੈਂ ਅਠਾਰਾਂ ਦੀ ਦੇਣੀ, ਆਪਾਂ ਵੱਧ ਮੁੱਲ ਕਰਦੇ ਹੀ ਨਹੀਂ ਕੋਈ।
ਗੱਲ ਹੋਰ ਆ ਵੀ ਮੁੱਲ ਇਹਦਾ ਪੱਕਾ ਹੀ ਹੁੰਦਾ ਬਾਈ ਦਾ, ਵੀ ਜਿੰਨਾ ਬੋਲਤਾ ਉੱਥੋਂ ਦੋ ਚਾਰ ਸੌ ਉਰਾਂ ਪਰਾਂ ਕਰਦਾ, ਬਾਕੀ ਵੀ ਇੱਥੇ ਤੱਕ ਹੀ ਦੇਣੀ ਹੁੰਦੀ ਹੈਗੀ ਇਹਨਾਂ ਨੇ।
ਹਾਂ, ਸੌ ਸੌ ਪੰਜ ਚ ਪਾਉਣਾ। ਹਾਂਜੀ ਹਾਂ। ਐਵੇਂ ਗਧੀ ਗੇੜੇ ਪਾਉਣ ਦਾ ਕੀ ਫਾਇਦਾ ਬੰਦੇ ਨੂੰ, ਕਿ ਨਹੀਂ?
ਅੱਛਾ, ਠੀਕ ਹੈ। ਵੀ ਇਹ ਤੁਸੀਂ ਇੰਨੇ ਕੁ ਉਨੇ ਹੀ ਮੁੱਲ ਮੰਗਦੇ ਹੋ ਹੈਂ?
ਹਾਂ ਹਾਂ, ਉਨਾ ਹੀ ਮੰਗਦੇ ਆ, ਉਨਾ ਹੀ ਲੈਣਾ ਹੀ ਲੈਣਾ।
ਠੀਕ ਹੈ। ਕਿੰਨੀਆਂ ਬੱਕਰੀਆਂ ਨੇ ਘਰੇ ਬਾਈ?
ਹੂੰ। ਹੈਗੀਆਂ ਵੀਹ ਪੱਚੀ ਹੈਗੀਆਂ, ਘੱਟ ਵੀ ਜਾਂਦੀਆਂ, ਵੱਧ ਵੀ ਜਾਂਦੀਆਂ।
ਵੀਹ ਪੱਚੀ। ਠੀਕ ਹੈ। ਬੰਦਾ ਰੱਖਿਆ ਚਾਰਨ ਵਾਸਤੇ?
ਹਾਂਜੀ ਹਾਂਜੀ।
ਠੀਕ ਹੈ। ਫਿਰ ਆਹ ਮੰਡੀ ਦੇਖਦਾ ਮੈਂ।
ਹਰ ਮੰਡੀ ਆਈਦਾ ਹੀ ਆਈਦਾ।
ਠੀਕ ਹੈ।
ਹੂੰ।
ਚਲੋ ਬਾਈ, ਮਾਲ ਦਿਖਾਈ ਦਿੱਤਾ ਬਾਈ ਨੇ ਬਾਈ ਦਾ, ਤੇ ਰੇਟ ਵੀ ਇਹਨਾਂ ਨੇ ਦੱਸ ਦਿੱਤਾ ਵੀ ਬੰਦੇ ਨੂੰ ਬਾਣੀ ਨਹੀਂ ਪਾਉਂਦੇ, ਵੱਡੀ ਗੱਲ ਆ ਵੀ ਉਹੋ ਜਿਹਾ ਰੇਟ ਹੀ ਕਰਦੇ ਨੇਗੇ।
ਹਾਂਜੀ ਹਾਂਜੀ। ਚੱਕਰਾਂ 'ਚ ਕੀ ਪਾਉਣ ਦਾ ਫਾਇਦਾ ਨਾ।
ਹਾਂ, ਜੇ ਚੱਕਰਾਂ 'ਚ ਪਾ ਦੀ ਬੰਦਾ ਫਿਰ ਭੱਜਿਆ ਰਹਿੰਦਾ ਯਾਰ ਵੀ ਦੇਣੀ ਨਹੀਂ ਹੋਣੀ ਇਹਨੇ, ਵੇਚਣੀ ਨਹੀਂ ਹੋਣੀ ਹੈ ਨਾ।
ਹੂੰ। ਨਹੀਂ ਨਹੀਂ ਨਹੀਂ, ਫਿਰ ਨਾ। ਹਾਂ ਹਾਂ, ਉਹ ਜਿਹਾ ਆਪ ਕਦੀ ਗੇੜੇ ਪਾਈ ਫਿਰਦੇ ਉਹ, ਕਿ ਨਾ।
ਠੀਕ ਹੈ, ਠੀਕ ਹੈ।
ਹਾਂ, ਆ ਗਏ ਅੱਜ ਆ ਗਏ।
ਲੈ ਵੀ
ਬਹੁਤ ਧੰਨਵਾਦ ਬਾਈ ਜੀ ਦਾ।
ਗਦੀ ਗੇੜਾ ਨਹੀਂ ਕਰੇਗਾ ਅੱਜ ਤੇ। ਚੰਗਾ ਬਾਈ, ਧੰਨਵਾਦ ਤੁਹਾਡਾ। ਹੈਂ।
ਖਣੀ ਖਣੀ ਦਾ ਮੌਸਮ ਠੰਡਾ ਕਰਕੇ ਆ ਗਏ, ਕੱਲ ਪਤਾ ਨਹੀਂ।
ਹਾਂ, ਚਲੋ ਲੈ ਵੀ
ਬਣਾ ਲਓ, ਬਣਾ ਲਓ।
ਇਹ ਜਿੰਨੇ ਬਾਈ ਨੇ ਕਿ ਨਾ ਸਾਰੇ ਇੱਥੇ ਇਕੱਠੇ ਹੋ ਕੇ, ਨਾਲੇ ਤਾਂ ਕਹਿ ਦਈਏ ਵੀ ਆ ਕੇ ਮਹਿਫਲ ਲੱਗ ਜਾਂਦੀ ਆ, ਨਾਲੇ ਗੱਲਾਂ ਬਾਤਾਂ ਮਾਰਦੇ ਨੇ ਆਪਦੀਆਂ ਮਹਿਫਲ ਦੇ ਵਿੱਚ ਬੈਠ ਕੇ, ਨਾਲੇ ਜਾਨਵਰ ਵੇਚ ਜਾਂਦੇ ਨੇ, ਸਾਰੀਆਂ ਗੱਲਾਂ ਹੋ ਜਾਂਦੀਆਂ ਨੇ ਵੀ ਇਹ ਨਾਲੇ ਆਪਦਾ ਕੀ ਕਹਿੰਦੇ ਨੇ ਵੀ ਟੂਰ ਕੱਢ ਜਾਂਦੇ ਨੇ ਹਨਾ।
ਹਾਂਜੀ ਹਾਂਜੀ। ਹਾਂ ਹਾਂ
ਐਂ ਐਂ ਗੱਲ ਹੁੰਦੀ ਨਾ, ਦਿਹਾੜੀ ਪਾ ਜਾਂਦੀ ਹੈ, ਨਾਲੇ ਦੋ ਰੁਪਈਏ ਪੈ ਜਾਂਦੇ ਨੇ ਜੇਬ 'ਚ ਜੇ ਨਾ ਹੋਵੇ ਕਿਤੇ।
ਹਾਂ, ਦਿਹਾੜੀ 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 ਪਾਸ ਹੋ ਜਾਂਦੀ ਹੈ। ਐਵੇਂ ਲੈ, ਐਵੇਂ ਬੈੱਡ, ਐਵੇਂ ਘਰੇ ਬੈਠੇ ਤੇ ਬੈੱਡ ਭੰਨੀ ਜਾਂਦੇ, ਕੀ ਫਾਇਦਾ, ਕਿ ਨਹੀਂ?
ਠੀਕ ਹੈ, ਚਲੋ ਚੰਗਾ, ਚੱਲਦੇ ਹੁਣ ਅਸੀਂ।
ਹਾਂ, ਠੀਕ ਹੈ ਜੀ, ਧੰਨਵਾਦ ਤੁਹਾਡਾ ਵੀਰ ਜੀ।
ਹੈਂ, ਆਹ ਕੀ ਹੈਗਾ ਮੰਗ ਰਹੀ ਕਿਹਦਾ?
ਇਹਦਾ ਜੀ ਵਿਕਿਆ ਹੋਇਆ, ਪੱਪੂ ਦਾ ਲੱਗਦਾ ਹੈ।
ਅੱਛਾ, ਵਿਕਿਆ ਹੋਇਆ ਤਾਂ ਲੈ ਵੀ ਉਹ ਵਿਕਿਆ ਹੋਇਆ।
ਹਾਂ, ਵਿਕਿਆ ਹੋਇਆ।
ਚੱਲਦੇ ਹਾਂ ਉਧਰ ਅੱਗੇ, ਆਪਾਂ ਤੁਹਾਨੂੰ ਦਿਖਾਉਣਗੇ ਨਗ ਵਗੈਰਾ।
ਹਾਂਜੀ ਹਾਂਜੀ।
ਕਿੰਨੇ ਨਗ ਨੇ ਬਾਈ ਜੀ?
ਕਿੱਥੇ ਨੇ ਆ? ਕਿਹਦੇ ਨੇ ਬਾਈ ਦੇ?
ਆਪਣਾ ਹੀ ਆ।
ਇਹ ਆਪਣੇ ਨੇਗੇ?
ਹਾਂਜੀ, ਮੁੱਲਾਂਪੁਰ।
ਕਿਹੜਾ ਪਿੰਡ ਆਪਣਾ? ਮੁੱਲਾਪੁਰਾ। ਇਹ ਬਾਈ ਦੀ ਗੱਲਬਾਤ ਕਰੀਏ, ਹਰੇਕ ਮੰਡੀ ਤੇ ਪਹੁੰਚਦੇ ਨੇਗੇ ਤੇ ਨਗ ਵੀ ਲੈ ਕੇ ਆਉਂਦੇ ਨੇਗੇ। ਅੱਜ ਬੱਕਰੀਆਂ ਸੂਈਆਂ ਹੋਈਆਂ ਨੇ ਜਾਂ ਗੱਭਣਾਂ ਨੇ ਆਪਣੇ ਕੋਲੇ ਬਾਈ?
ਲਿਆਂਦੀਆਂ ਨਹੀਂ ਮੀਂਹ ਕਰਕੇ, ਮੀਂਹ ਬਾਰਿਸ਼ ਮੌਸਮ ਖਰਾਬ ਸੀ ਨਾ।
ਲਿਆਂਦੀਆਂ ਨਹੀਂ ਗੀਆਂ, ਇਹੀ ਨੇ।
ਆਹੀ ਖੜੀਆਂ ਛੇ ਪੱਠਾਂ, ਇੱਕ ਉਹ ਬੱਕਰਾ ਦੋ ਦੰਦ।
ਠੀਕ ਹੈ,
ਆਹ ਬੱਕਰਾ ਨਮੈਸ਼ ਪਾਉਣਾ,
ਠੀਕ ਹੈ। ਤੇ ਬੱਕਰਾ ਕਹਿ ਦੰਦਾ ਉਹ?
ਦੋ ਦੰਦ।
ਕੈ ਰੁਪਈਏ ਮੰਗਦੇ ਹੋ?
ਇਹਦਾ ਮੰਗਦਾ ਵੀਹ ਹਜ਼ਾਰ ਰੁਪਈਆ।
ਵੀਹ ਹਜ਼ਾਰ। ਬੱਚਾ ਹੈਗਾ ਕੋਈ ਸੇਲ ਦੇ ਲਈ ਛੋਟਾ?
ਛੋਟਾ ਜਿਹਾ ਨਾ ਉਹ ਫਿਰ ਟਰਾਲੀ ਥੱਲੇ ਛੋਟਾ ਕੱਢਾਂ ਬੰਦੇ।
ਕੱਢਿਓ ਉਹਨੂੰ ਮਾਰਾ, ਕੱਢਿਓ ਬਾਈ। ਲੈ ਰੇਟ ਦਿਖਾ, ਪੁੱਛਦੇ ਆ ਬਾਈ ਦੇ ਨਾਲ ਗੱਲਬਾਤ ਕਰਕੇ। ਉਹ ਥੱਲੇ ਇੱਕ ਟਰਾਲੀ ਦੇ ਛੋਟਾ ਜਿਹਾ ਬੱਚਾ ਹੈਗਾ, ਬੱਕਰਾ ਹੀ ਹੈਗਾ ਬੱਕਰਾ।
ਬੱਕਰਾ ਹੀ ਬਾਈ,
ਇੱਧਰ ਲਈ ਬਾਈ, ਇੱਥੇ ਜੇ ਲਿਆ। ਕੈ ਮਹੀਨੇ ਦਾ ਬੱਚਾ ਵੀਰੇ?
ਇਹ ਖੀਰਾ ਹੀ ਬੱਚਾ,
ਉੱਚੀ ਬੋਲ ਬਾਈ ਥੋੜਾ ਜਿਹਾ।
ਖੀਰਾ ਹੀ ਹੈ। ਸਾਢੇ ਤਿੰਨ ਮਹੀਨੇ, ਚਾਰ ਮਹੀਨੇ ਦੇ ਮੰਨ ਕੇ।
ਸਾਢੇ ਤਿੰਨ। ਕੈ ਪੈਸੇ ਮੰਗਦੇ ਉਹਦੇ?
ਦਸ ਹਜ਼ਾਰ ਰੁਪਈਆ ਮੰਗਦੇ,
ਦਸ ਹਜ਼ਾਰ। ਲੈਣਾ ਦੇਣਾ ਕਿੱਥੇ ਜੇ ਕਰਨਾ?
ਦੇ ਦਾਂਗੇ ਜੇ ਕੋਈ ਆਇਆ ਆਪਾਂ ਲੋਟ ਲੋਟ।
ਲੋਟ ਲੋਟ।
ਹਾਂ, ਅੱਠ ਉੱਠ ਦਾ ਦੇ ਦਾਂਗੇ।
ਠੀਕ ਹੈ। ਜੇ ਸਾਰੇ ਦਾ ਇਕੱਠੀ ਸੌਦਾ ਮਾਰੇ ਬੰਦਾ
ਲੈ ਲਓ, ਸਾਰੇ ਲੈ ਲਓ।
ਫੇਰ ਕੀ ਰੇਟ ਰਹਿੰਦਾ?
ਦੇ ਆ ਪੱਠਾਂ ਦਾ ਤਾਂ ਆਪਾਂ ਕਰਦੇ ਹਾਂ ਛੇਆਂ ਪੱਠਾਂ ਦਾ ਤੇਰਾਂ ਤੇਰਾਂ ਹਜ਼ਾਰ ਰੁਪਈਆ ਮੁੱਲ ਕਰਦੇ ਜੇ ਇਕੱਠੀਆਂ ਲਊ ਛੇ ਪੱਠਾਂ।
ਹੂੰ, ਠੀਕ ਹੈ,
ਉਹ ਬੱਕਰੇ ਦਾ ਵੀਹ ਹਜ਼ਾਰ ਮੁੱਲ ਕਰਦਾ।
ਠੀਕ ਹੈ। ਖੱਸੀ ਹੈ ਬੱਕਰਾ ਜਾਂ ਦੂਜਾ?
ਆਂਡ ਵਾਲਾ ਜੀ।
ਆਂਡਣਾ ਹੈ। ਲੈ ਬਾਈ, ਬਾਈ ਦੇ ਨਾਲ ਦਿਖਾਏ, ਬਾਈ ਦਾ ਧੰਨਵਾਦ ਕਰ ਦਿਆਂਗੇ। ਤੇ ਇੱਕ ਵਾਰ ਉਧਰੋਂ ਜਾ ਕੇ ਤਰਸੇਮ ਦਿਖਾਈ ਬੱਕਰਿਆਂ ਨੂੰ।
ਜੀ ਦਿਖਾ ਬੱਕਰਾ
ਲੈ ਬਾਈ ਦਿਖਾ ਦਿਓ। ਆ ਖੋਲਿਓ ਬੱਕਰਾ ਬਾਈ ਓਏ।
ਗੰਜੇ, ਖੋਲ ਦੇ, ਖੋਲ ਦੇ।
ਲੈ ਵੀ ਬੱਕਰਾ ਦੇਖ ਲਓ ਖੋਲ ਕੇ, ਕੰਨ ਵਾਹਵਾ ਲੰਮੇ ਆਗੇ ਹਨਾ।
ਹਾਂਜੀ, ਦੱਸਿਓ।
ਕੱਦ ਹੋਰ ਕਰੂਗਾ ਇਹ?
ਹਾਂਜੀ, ਕਰੂਗਾ ਕੱਦ ਦਾ ਭਾਜੀ।
ਤੇ ਦੋ ਦੰਦ ਹੈ?
ਹਾਂਜੀ,
ਲੈ ਵੀ ਦੋ ਦੰਦ ਆ, ਚਾਲੀ ਇੰਚ ਹੋਊਗਾ ਹੁਣ ਇਹ। ਠੀਕ ਹੈ। ਲੈ ਵੀ ਹੋਰ ਜਾਊਗਾ ਇਹ, ਦੇਖ ਲਓ ਤੁਸੀਂ, ਕੰਨ ਵਾਹਵਾ ਲੰਬੇ ਹੈਗੇ ਆਮ ਬੱਕਰਿਆਂ ਨੂੰ।
ਆਹ ਦੇ ਲਾ ਦੋ ਦੰਦ ਜੀ।
ਇਹ ਤਾਂ ਦੋ ਦੰਦ ਹੀ ਆ ਬਾਈ ਕਹਿੰਦਾ। ਠੀਕ ਹੈ, ਦੋ ਦੰਦ ਹੀ ਹੈਗਾ। ਲੈ ਚੰਗਾ ਬਾਈ, ਹੈਂ, ਧੰਨਵਾਦ। ਚੱਲਦੇ ਹਾਂ ਅੱਗੇ। ਬੱਕਰੀਆਂ ਉਤਰ ਰਹੀਆਂ ਨੇ ਮੰਡੀ 'ਚ, ਹੋਰ ਬਾਈ ਆਏ ਨੇ ਕਿ ਦੇਖਣ ਵਾਲੇ ਹੀ ਬੜੇ ਆਏ ਹੋਏ ਨੇ ਬਾਈ, ਖਰੀਦਣ ਵਾਲੇ ਬਾਈ ਬਥੇਰੇ ਖੜੇ ਨੇ ਆਲੇ ਦੁਆਲੇ। ਦੇਖੋ ਵੀ ਬਹੁਤ ਸੋਹਣੀਆਂ ਚੰਗੀਆਂ ਬੱਕਰੀਆਂ ਲੈ ਕੇ ਆਏ ਨੇ ਬਾਈ। ਦੇਖੋ ਦਿਖਾਉਣੇ ਗੇ ਬਾਈਆਂ ਨੂੰ। ਲੈ ਬਾਈ ਦੇਖੀ ਚੱਲੋ। ਉਹ ਬਾਪੂ ਦੀਆਂ ਨੇ ਨਾ ਲੱਗਦਾ। ਸਤਿ ਸ਼੍ਰੀ ਅਕਾਲ ਬਾਪੂ ਜੀ। ਆ ਨਗ ਆਪਣੇ ਨੇਗੇ? ਅੱਛਾ ਤੁਹਾਡੇ ਨੇ ਬਾਈ। ਕੀ ਹਾਲ ਆ ਵੀਰੇ?
ਠੀਕ ਆ ਭਰਾ।
ਕਿੰਨੇ ਨਗ ਲਿਆਏ ਹੋ ਬਾਈ?
ਆਹੀ ਆ ਤੇਰੇ ਸਾਹਮਣੇ ਆ।
ਆ ਸਾਰੇ ਆਪਣੇ ਨੇਗੇ?
ਆਪਣੇ ਹੀ ਆ।
ਬਾਰਾਂ ਤੇਰਾਂ ਚੌਦਾਂ ਹੋ ਗਿਆ ਨਾ।
ਹਾਂਜੀ।
ਠੀਕ ਹੈ। ਤੇ
ਵੱਡੀਆਂ ਹੋਊਗੀਆਂ ਬੱਕਰੀਆਂ ਦਸ ਪੰਦਰਾਂ ਨਗ ਹੋਊਗੇ ਵੱਡੇ।
ਠੀਕ ਹੈ। ਗੱਬਣਾ ਹੈਗੀਆਂ ਬਾਈ ਜਾਂ ਸੂਈਆਂ ਹੋਈਆਂ ਨੇ ਚ?
ਹਾਂ, ਗੱਬਣਾ ਵੀ ਆ ਵਿੱਚ, ਸੂਈਆਂ ਵੀ ਆ ਬਈ।
ਗੱਬਣਾ ਸੂਈਆਂ ਹੋਈਆਂ ਵੀ ਨੇਗੀਆਂ। ਲੈ ਬਾਈ ਹਲੇ ਉਤਰ ਰਿਹਾ ਹੈਗਾ। ਆ ਆ ਬੱਕਰਾ ਖੀਰਾ ਬਾਈ।
ਹਾਂ,
ਲੈ ਖੀਰਾ ਕੈ ਕੁ ਮਹੀਨੇ ਦਾ ਹੋ ਗਿਆ?
ਹੋਊਗਾ ਸੱਤ ਅੱਠ ਮਹੀਨੇ ਦਾ, ਨੌਵਾਂ ਦਾ ਹੋਊ, ਨੌਵਾਂ ਕੁ ਮਹੀਨੇ ਦਾ ਹੋਊ।
ਨੌਂ ਕੁ ਮਹੀਨਿਆਂ ਦਾ। ਠੀਕ ਹੈ। ਲਓ ਜੀ, ਬੱਕਰਾ ਤਾਂ ਸੋਹਣਾ ਗਾ ਤੇ ਪੁੱਛਦੇ ਆਂਗੇ ਕੀਮਤ, ਦਿਖਾਈਏ ਤੁਹਾਨੂੰ। ਦੇਖੋ, ਆ ਜਾਓ। ਲੈ ਵੀ ਬਾਈ ਨੇ ਮੰਡੀ ਦੇ ਵਿੱਚ ਮੇਲਾ ਲਾਤਾ, ਪੂਰੇ ਆਲੇ ਦੁਆਲੇ ਲੋਕ ਵੀ ਆ ਗਏ ਤੇ ਆਪਾਂ ਵੀ ਗੱਲਾਂ ਬਾਤਾਂ ਮਾਰ ਦਿਆਂਗੇ ਬਾਈ ਦੇ ਨਾਲ। ਤੇ ਆਹ ਦੇਖੋ, ਬੱਕਰਾ ਬੜਾ ਸੋਹਣਾ ਤਰਸੇਮ, ਕੱਦ ਥੋੜ੍ਹਾ ਜਿਹਾ ਘੱਟ ਕਰਿਆ ਗਾ ਇਹਨੇ, ਮੂੰਹ ਤਾਂ ਸੋਹਣਾ ਗਾ। ਬਾਈ, ਸੂਈਆਂ ਹੋਈਆਂ ਦਾ ਕੀ ਮੁੱਲ ਹੈਗਾ? ਇਹਦਾ ਕੀ ਮੁੱਲ ਆ ਸੇਰੇ ਕਲਰ ਵਾਲੀ ਦਾ?
ਆਹਦਾ ਪੱਚੀ ਹਜ਼ਾਰ ਰੁਪਏ ਆਹ ਪਾਠਾ ਦੇ ਮਗਰ।
ਇੱਕ ਪੱਠ ਦਊਂਗੇ ਨਾਲ?
ਹਾਂ
ਠੀਕ ਆ, ਇੱਕ ਪੱਠ ਆ।
ਹਾਂ ਹਾਂ, ਗੱਭਣ ਚੋਮੋ ਵਾਲੇ ਬੱਕਰੇ ਤੋਂ ਬਣੀ।
ਆਹ ਗੱਭਣ ਗੀ ਲਾਲ ਜੀ। ਠੀਕ ਹੈ, ਇਹਦਾ ਕੀ ਮੁੱਲ ਆ?
ਹਾਂ, ਆਦਾ ਵੀ ਪੱਚੀ ਬਈ।
ਪੱਚੀ ਹਜ਼ਾਰ। ਲੈ ਵੀ ਪੱਚੀ ਪੱਚੀ ਹਜ਼ਾਰ ਵਾਲੀਆਂ ਨੇ ਬਾਈ ਕੋਲੇ, ਬਾਕੀ ਆ ਜਾਓਗੇ ਮੌਕੇ ਤੇ ਘੱਟ ਵੀ ਕਰ ਲੂਗਾ ਨਾ ਬਾਈ।
ਹੂੰ ਕਰ ਲਾਂਗੇ ਉਹਦਾ ਕੋਈ ਨਾ, ਘੱਟ ਵੀ ਕਰ ਲਾਂਗੇ।
ਠੀਕ ਹੈ। ਲੈ ਬੱਕਰਾ ਘੈਂਟ ਹੈਗਾ, ਕੱਦ ਕਾਹਤੋਂ ਘੱਟ ਕਰਿਆ ਬਾਈ ਇਹਨੇ?
ਇਹਦਾ ਕਰਨਾ ਕੱਦ, ਬੱਚਾ ਇਹਦਾ।
ਅੱਛਾ, ਠੀਕ ਆ।
ਹਾਂ, ਬੱਚਾ।
ਲੈ ਵੀ ਬੱਚਾ ਬਾਈ ਕਹਿੰਦਾ ਹਲੇ। ਚਲੋ ਠੀਕ ਆ ਬਾਈ, ਹੈਂ, ਧੰਨਵਾਦ।
ਕੋਈ।